ਗੱਲਬਾਤ ਇਹੋ ਹੀ ਆ ਵੀ ਇਹਨਾਂ ਨੇ ਵੀ ਚਲੋ ਬੇਟੇ ਮੇਰੇ ਨਾਲ ਵੀ ਕੰਮ ਕਰਦੇ ਸੀਗੇ। ਕੱਲੇ ਬਟਾਲੇ ਮੇਰੇ ਬੇਟੇ ਨੂੰ ਦੋ ਜਾਣੇ ਪਏ, ਇੱਕ ਅੰਮ੍ਰਿਤ, ਇੱਕ ਸਿਮਰਨਜੀਤ। ਇਹਨਾਂ ਦੋਨਾਂ ਨੇ ਕੁੱਟਿਆ, ਦੋ ਲੱਖ ਰੁਪਈਆ ਖੋਇਆ, ਚੈਨੀ ਖੋਈ ਮੇਰੇ ਮੁੰਡੇ ਦੀ।
ਜ਼ਿਲ੍ਹਾ ਗੁਰਦਾਸਪੁਰ ਦੇ ਕਾਦੀਆਂ ਵਿੱਚ ਟਰੈਵਲ ਏਜੰਸੀ ਵੱਲੋਂ ਜੁੜਿਆ ਇੱਕ ਵਿਵਾਦ ਖੌਫਨਾਕ ਰੂਪ ਧਾਰਨ ਕਰ ਚੁੱਕਾ। ਪੀੜਤ ਪਰਿਵਾਰ ਨੇ ਇਨਸਾਫ ਲੈਣ ਲਈ ਅੱਜ ਡੀਆਈਜੀ ਬਾਰਡਰ ਰੇਂਜ Amritsar ਵਿਖੇ ਇੱਕ ਮੰਗ ਪੱਤਰ ਦਿੱਤਾ। ਪੀੜਤ ਪਰਿਵਾਰ ਨੇ ਆਰੋਪ ਲਗਾਇਆ ਕਿ ਵਿਦੇਸ਼ ਭੇਜਣ ਦੇ ਨਾਮ ਤੇ ਪੈਸੇ ਇਕੱਠੇ ਕਰਨ ਵਾਲੇ ਕੁਝ ਲੋਕਾਂ ਨਾਲ ਉਹਨਾਂ ਦਾ ਤਕਰਾਰ ਮਗਰੋਂ ਲੁੱਟ ਤੇ ਕੁੱਟਮਾਰ ਅਤੇ ਜਾਨਲੇਵਾ ਹਮਲਾ ਉਹਨਾਂ ਤੇ ਹੋਇਆ ਹੈ। ਪਰਿਵਾਰ ਦਾ ਕਹਿਣਾ ਹੈ ਕਿ ਪੁਲਿਸ ਵੀ ਰਾਜ਼ੀਨਾਮੇ ਦੇ ਲਈ ਉਹਨਾਂ ਤੇ ਦਬਾਅ ਪਾ ਰਹੀ। ਦੂਜੇ ਪਾਸੇ ਨਿਹੰਗ ਸਿੰਘ ਜਥੇਬੰਦੀ ਦੇ ਆਗੂ ਜੋਗਾ ਸਿੰਘ ਵਡਾਲਾ ਨੇ ਡੀਆਈਜੀ ਬਾਰਡਰ ਰੇਂਜ ਕੋਲ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ ਹੈ। Bureau report, Parkh T V, Amritsar.
ਜੀ ਆਪਣਾ ਕਿੱਥੋਂ ਦੇ ਰਹਿਣ ਵਾਲੇ ਹੋ?
Manjeet Kaur. ਕਾਦੀਆਂ।
ਤੇ ਕੀ ਗੱਲਬਾਤ ਹੋਈ ਸੀ, ਜਿਹੜਾ ਝਗੜਾ ਹੋਇਆ, ਕਾਹਦੀ ਗੱਲੋਂ ਹੋਇਆ, ਉਹ ਮਾੜਾ ਜਿਹਾ।
ਗੱਲਬਾਤ ਇਹੋ ਹੀ ਆ ਵੀ ਇਹਨਾਂ ਨੇ ਵੀ ਚਲੋ ਬੇਟੇ ਮੇਰੇ ਨਾਲ ਵੀ ਕੰਮ ਕਰਦੇ ਸੀਗੇ।
ਤੁਹਾਡੇ ਘਰ ਆ ਕੇ ਪਏ ਨੇ?
ਹਾਂਜੀ।
ਕਿੰਨੇ ਕੁ ਲੋਕ ਪਏ ਸੀ?
ਹੋਣੇ ਕੋਈ ਵੀਹ ਬਾਈ।
ਕਿੱਦਾਂ ਦਾ ਮਾਹੌਲ ਸੀਗਾ?
ਪਹਿਲਾਂ ਤੇ ਬਟਾਲੇ ਪਏ ਆ।
ਹੂੰ।
ਕੱਲੇ ਬਟਾਲੇ ਮੇਰੇ ਬੇਟੇ ਨੂੰ ਦੋ ਜਾਣੇ ਪਏ, ਇੱਕ ਅੰਮ੍ਰਿਤ, ਇੱਕ ਸਿਮਰਨਜੀਤ।
ਅੱਛਾ ਜੀ।
ਇਹਨਾਂ ਦੋਨਾਂ ਨੇ ਕੁੱਟਿਆ, ਦੋ ਲੱਖ ਰੁਪਈਆ ਖੋਇਆ, ਚੈਨੀ ਖੋਈ ਮੇਰੇ ਮੁੰਡੇ ਦੀ।
ਹੂੰ।
ਕੁੱਟਿਆ, ਸਿਰ ਪਾੜਿਆ, ਕੱਪੜੇ ਵੀ ਪਾੜਤੇ ਉਹਦੇ। ਬਾਅਦ ਚ ਫਿਰ ਥੋੜੇ ਦੇਰ ਹੋ ਕੇ ਫਿਰ ਘਰ ਆ ਕੇ ਪਏ ਆ।
ਅੱਛਾ ਜੀ। ਘਰ ਕਦੋਂ ਪਏ ਨੇ, ਕੌਣ ਕੌਣ ਸੀ ਘਰ ਵਿੱਚ?
ਘਰ ਮੈਂ ਹੀ, ਮੇਰੀ ਨੂੰਹ ਹੀ ਤੇ ਮੇਰੇ ਘਰ ਵਾਲੇ ਹੀ ਤੇ ਬੇਟਾ ਮੇਰਾ, ਚਾਰ ਜਾਣੇ।
ਤੁਹਾਨੂੰ ਕੁੱਟਿਆ ਮਾਰਿਆ ਗਿਆ?
ਕੁੱਟਿਆ ਵਾ ਵੀ ਬੇਟੇ ਮੇਰੇ ਨੂੰ ਤੇ ਵੀ ਜਾਨੋਂ ਮਾਰ ਕੇ ਚਲ ਗਏ ਇੱਕ ਹਿਸਾਬ ਦਾ।
ਹੂੰ।
ਬਾਂਹ ਵੱਢੀ, ਸਿਰ ਪਾੜਿਆ, ਦਰਵਾਜ਼ੇ ਤੋੜਤੇ, ਅਲਮਾਰੀ ਸਾਡੀ ਤੋੜਤੀ। ਉਹਨਾਂ ਨੇ ਸੋਨਾ ਵੀ ਲੈ ਕੇ ਗਏ ਆ, ਚਲੋ ਇਹਦੇ ਵਿੱਚ ਨਹੀਂ ਲਿਖਿਆ। ਸੱਤ ਤੋਲੇ ਸਾਡਾ ਸੋਨਾ ਗਿਆ ਵਾ, ਪਚਾਸੀ ਹਜ਼ਾਰ ਰੁਪਈਆ ਗਿਆ ਵਾ ਤੇ ਬਾਕੀ ਵੀ
ਤੁਹਾਨੂੰ ਲੱਗਦਾ ਨਹੀਂ ਜੇ ਪਹਿਲੋਂ ਕਿੱਦਾਂ ਹਮਲਾ ਹੋਇਆ ਸੀ ਤੁਹਾਡੇ ਬੇਟੇ ਤੇ, ਜੇ ਪੁਲਿਸ ਪ੍ਰਸ਼ਾਸਨ ਉਦੋਂ ਤੋਂ ਕਾਰਵਾਈ ਕਰਦੇ ਤਾਂ ਤੁਹਾਡੇ ਤੇ ਇਹ ਨੌਬਤ ਨਾ ਆਉਂਦੀ?
ਜੇ ਪਹਿਲੀ ਵਾਰ ਹੀ ਕਰਦੀ ਨਾ, ਜਿਸ ਤਰ੍ਹਾਂ ਅਸੀਂ ਬਟਾਲੇ ਪਰਚਾ ਕਰਾਇਆ ਸੀ ਨਾ, ਬਟਾਲੇ ਪਰਚਾ ਕਰਾਇਆ, ਜੇ ਉਦੋਂ ਹੀ ਕਾਰਵਾਈ ਕਰਦੇ, ਇਹ ਦੂਜੀ ਵਾਰ ਹਮਲਾ ਸਾਡੇ ਘਰ ਨਹੀਂ ਹੋਣਾ।
ਹੂੰ। ਜਦੋਂ ਤੁਹਾਡੇ ਘਰ ਆਏ, ਤੁਹਾਡੇ ਹਸਬੰਡ ਨੂੰ, ਤੁਹਾਨੂੰ ਵੀ ਕੋਈ ਚਾਤੀ ਸੂਚਕ ਬੋਲੇ ਗਏ?
ਉਹਨਾਂ ਨੇ ਬੋਲਿਆ ਵੀ ਬਹੁਤ ਆ, ਮੇਰੇ ਘਰ ਵਾਲੇ ਨੂੰ ਕੁੱਟਿਆ ਵੀ ਬਹੁਤ ਵਾ।
ਹੂੰ ਹੁਣ ਤੁਹਾਡੇ ਘਰ ਵਾਲੇ ਕਿੱਥੇ ਨੇ?
ਉਹ ਗੁਰਦਾਸਪੁਰ ਐਡਮਿਟ ਵਾ।
ਅੱਛਾ, ਉਦੋਂ ਦੇ ਦਾਖਲ ਨੇ?
ਨਹੀਂ, ਉਦੋਂ ਦੇ ਨੀ ਗੇ, ਹੁਣ ਫੇਰ ਬਾਅਦ ਚ ਹੋਏ ਆ। ਹੁਣ ਉਹਨਾਂ ਦੇ ਦਰਦਾਂ ਦੁਰਦਾਂ ਪੀੜਾਂ ਵੀ ਬਹੁਤ ਜ਼ਿਆਦੀਆਂ ਹੁੰਦੀਆਂ ਵਾ ਬੇਟੇ।
ਅੱਛਾ, ਤੁਹਾਨੂੰ ਲੱਗਦਾ ਨਹੀਂ ਜਿਹੜੀ ਉੱਥੇ ਅ, ਤੁਹਾਨੂੰ ਇੰਨਾ ਜਲੀਲ ਕੀਤਾ ਗਿਆ, ਉਹਨੂੰ ਮਹਿਸੂਸ ਕਰਦੇ ਹੋਏ ਆ ਕੰਮ ਹੋਇਆ?
ਮੁਸ- ਹੁਣ ਦੁਬਾਰਾ ਫੇਰ ਉਹ ਧਮਕੀਆਂ ਦੇਣ ਡਏ ਆ ਨਾ। ਉਹ ਕਹਿੰਦੇ ਆ ਵੀ ਪਹਿਲਾਂ ਪੁਲਿਸ ਨੇ ਕੀ ਕਰ ਲਿਆ ਵਾ, ਹੁਣ ਪੁਲਿਸ ਨੇ ਕੀ ਕਰਨਾ ਵਾ।
ਹੂੰ ਕੀ ਕਹਿੰਦੇ? ਹੂੰ ਹੂੰ
ਹੁਣ ਕਹਿੰਦੇ ਵੀ ਤੈਨੂੰ, ਮੁੰਡੇ ਨੂੰ ਕਹਿੰਦੇ ਆ ਵੀ ਹੁਣ ਵੇਖਣਾ ਵਾ ਤੈਨੂੰ, ਹੁਣ ਤੈਨੂੰ ਬਾਹਰ ਵੇਖਣਾ ਵਾ, ਹੁਣ ਤੈਨੂੰ ਜਾਨੋਂ ਮਾਰਨਾ ਵਾ।
ਅੱਛਾ ਅੱਛਾ, ਹੁਣ ਕੀ ਮੰਗ ਕੀ ਕਰਦੇ ਤੁਸੀਂ ਅੱਜ ਆਏ?
ਮੰਗ ਇਹੋ ਹੀ ਆ ਸਾਡੀ ਵੀ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜਿੰਨੇ ਸਾਡੇ ਘਰ ਆਏ ਆ, ਉਹ ਸਾਰੇ ਉੱਥੇ ਵੀ ਚਲੋ ਪੇਸ਼ ਕੀਤੇ ਜਾਣ। ਐਸਐਚਓ ਸਾਡੀ ਸੁਣਦਾ ਗਿਣਦਾ ਨਹੀਂਗਾ। ਹਾਂਜੀ,
ਅਹ ਜੀ ਵੀ ਜੀ, ਇਹ ਜਦੋਂ ਅ, ਥਾਣੇ ਗਏ ਉਦੋਂ ਕੀ ਗੱਲਬਾਤ ਹੋਈ?
ਥਾਣੇ ਅਸੀਂ ਗਏ ਸੀਗੇ ਜਿੱਦਣ ਸਾਨੂੰ ਫੋਨ 'ਚ ਧਮਕੀ ਮਿਲੀ ਆ ਤੇ ਸਾਡੀ ਨਹੀਂ ਸੁਣੀ ਗਿਣੀ। ਉਹਨਾਂ ਨੇ ਕਿਹਾ ਵਾ ਐਸਐਚਓ ਨੇ ਵੀ ਜੇ ਤੁਸੀਂ ਮੇਰੇ ਨਾਲ ਜ਼ਿਆਦਾ ਕਰੋਗੇ ਤੇ ਮੈਂ ਚਿੱਟਾ ਪਾ ਕੇ ਤੁਹਾਨੂੰ ਕੁਛ ਵੀ ਕਰਾ ਸਕਦਾ ਵਾਂ।
ਤੁਹਾਨੂੰ ਜਾਣਬੁੱਝ ਕੇ ਦਬਾਅ ਪਾਇਆ ਗਿਆ ਰਾਜੀਨਾਮੇ?
ਜਾਣ ਬੁੱਝ ਕੇ ਦਬਾਅ ਪਾਇਆ ਗਿਆ ਵਾ। ਸਾਨੂੰ ਕਹਿੰਦੇ ਵੀ ਰਾਜੀਨਾਮਾ ਕਰੋ।
ਹੂੰ
ਅਸੀਂ ਰਾਜੀਨਾਮਾ, ਜਦੋਂ ਸਾਡੀ ਕੋਈ ਸੁਣੀ ਗਿਣੀ ਨਹੀਂ ਤਾਂ ਆਪਾਂ ਰਾਜੀਨਾਮਾ ਕਿੱਦਾਂ ਕਰੀਏ?
ਹੁਣ ਸੀਨੀਅਰ ਅਧਿਕਾਰੀਆਂ ਨੂੰ ਮਿਲੇ ਉਹ, ਕੀ ਆਸ਼ਵਾਸਨ ਦਵਾਇਆ ਗਿਆ, ਕੀ ਮੰਗ ਕੀ ਕਰਦੇ ਨੇ?
ਮੰਗ ਸਾਡੀ ਇਹੋ ਹੀ ਆ ਵੀ ਹੁਣ ਉਹਨਾਂ ਨੂੰ ਸਜ਼ਾ ਮਿਲੀ ਜਾਵੇ।
ਜੀ ਖਾਲਸਾ ਜੀ, ਆਪਣਾ ਨਾਮ ਦੱਸ ਕੇ ਅੱਜ ਡਿਪਟੀ ਕਮਿਸ਼ਨਰ border ਰੇਂਜ ਦੇ ਪੁੱਜੇ ਹੋ, ਕੀ ਮਾਮਲਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜੋਗਾ ਸਿੰਘ ਵਡਾਲਾ, ਜਥੇਬੰਦੀ ਰੰਗਰੇਟੇ ਸਿੰਘ ਸਭਾ ਪੰਜਾਬ ਦੇ ਸੇਵਾਦਾਰ ਹੋਣ ਦੇ ਨਾਤੇ ਸਾਡੇ ਕੋਲ ਇੱਕ ਆ ਸ਼ਿਕਾਇਤ ਆਈ ਸੀ, ਭੈਣ ਮਨਜੀਤ ਕੌਰ ਪਤਨੀ ਕੁਲਵੰਤ ਸਿੰਘ, ਵਾਸੀ ਸੂਰਿਆ ਕਲੋਨੀ, ਨੀਲ ਕਲਾਂ ਰੋਡ, ਕਾਦੀਆਂ, ਜ਼ਿਲ੍ਹਾ ਗੁਰਦਾਸਪੁਰ। ਇਹਨਾਂ ਨੇ ਦੱਸਿਆ ਕਿ ਸਾਡੇ ਜਿਹੜਾ ਲੜਕਾ ਵਾ ਉਹ ਟਰੈਵਲ ਏਜੰਟੀ ਦਾ ਕੰਮ ਕਰਦਾ ਸੀ ਔਰ ਉਹਦੇ ਨਾਲ ਤਿੰਨ ਚਾਰ ਸਾਥੀ ਹੋਰ ਕੰਮ ਕਰਦੇ ਸੀ, ਜਿਨ੍ਹਾਂ ਦੇ ਵਿੱਚ ਸਿਮਰਜੀਤ ਸਿੰਘ ਕਵਲ ਇਨਕਲੇਵ ਕਲੋਨੀ ਕਾਦੀਆਂ ਤੇ ਉਹਦੀ ਪਤਨੀ ਗਗਨਦੀਪ ਕੌਰ ਔਰ ਅੰਮ੍ਰਿਤਪਾਲ ਸਿੰਘ ਪੁੱਤਰ ਮਹਿੰਦਰ ਸਿੰਘ ਵਾਸੀ ਬੇਰੀ, ਥਾਣਾ ਕਾਹਨੂੰਵਾਨ, ਜ਼ਿਲ੍ਹਾ ਗੁਰਦਾਸਪੁਰ। ਇਹ ਸਾਰੇ ਇਕੱਠੇ ਟਰੈਵਲ ਏਜੰਟੀ ਦਾ ਕੰਮ ਕਰਦੇ ਸੀ ਔਰ ਇਹਨਾਂ ਨੇ ਜੋ ਦਰਖਾਸਤ ਦੇ ਵਿੱਚ ਲਿਖਿਆ ਵਾ ਉਹਦੇ ਮੁਤਾਬਕ ਇਹਨਾਂ ਦੱਸਿਆ ਕਿ ਉਹ ਜਦੋਂ ਸਿਮਰਜੀਤ ਕੌਰ ਤੇ ਗਗਨ ਦੀ ਸਿਮਰਜੀਤ ਸਿੰਘ ਤੇ ਗਗਨਦੀਪ ਕੌਰ ਤੇ ਅੰਮ੍ਰਿਤਪਾਲ ਸਿੰਘ ਜਿਹੜੇ ਬਾਹਰ ਭੇਜਣ ਦੇ ਨਾਂ ਤੇ ਲੋਕਾਂ ਕੋ ਬਾਹਰੇ ਬਾਹਰ ਪੈਸਾ ਠੱਗਦੇ ਸੀ ਔਰ ਗਲਤ ਤਰੀਕੇ ਨਾਲ ਕੰਮ ਕਰਦੇ ਸੀ, ਜਿਸ ਕਾਰਨ ਇਹਨਾਂ ਦੇ ਲੜਕੇ ਨੇ ਉਹਨਾਂ ਨਾਲ ਕੰਮ ਕਰਨੋਂ ਛੱਡਤਾ। ਔਰ ਜਦੋਂ ਕੰਮ ਕਰਨਾ ਛੱਡਤਾ, ਫਿਰ ਉਹਨਾਂ ਨੇ ਜਿਹੜੇ ਬਾਹਰੋਂ ਪੈਸੇ ਕਿਤੇ ਲਏ ਸੀ ਜਿਹੜੇ ਬਾਹਰਲੇ ਲੋਕਾਂ ਤੋਂ, ਉਹ ਪੈਸੇ ਵਾਪਸ ਦੇਣ ਲਈ ਜਿਹੜੇ ਆ ਇਹਨਾਂ ਦੇ ਲੜਕੇ ਨੂੰ ਦਬਾਅ ਬਣਾਉਣ ਲੱਗ ਪਏ ਵੀ ਇਹ ਆਪਾਂ ਪੈਸੇ ਵਾਪਸ ਕਰਨੇ ਆ। ਔਰ ਇਹਨਾਂ ਦੇ ਲੜਕੇ ਨੇ ਜਦੋਂ ਕੰਮ ਹੀ ਬੰਦ ਕਰਤਾ, ਫਿਰ ਉਹਨਾਂ ਨੇ ਕੀ ਕੀਤਾ ਕਿ ਇਹਨਾਂ ਦੇ ਲੜਕੇ ਦਾ ਪਿੱਛਾ ਕਰਨਾ ਸ਼ੁਰੂ ਕੀਤਾ। ਪਿੱਛਾ ਕਰਨਾ ਸ਼ੁਰੂ ਕਰਕੇ ਫਿਰ ਉਹਨਾਂ ਨੇ ਉਹਨੂੰ ਰਸਤੇ ਦੇ ਵਿੱਚ ਘੇਰ ਕੇ ਔਰ ਸਿਮਰਜੀਤ ਸਿੰਘ ਤੇ ਅੰਮ੍ਰਿਤਪਾਲ ਸਿੰਘ ਨੇ ਬਟਾਲੇ ਦੇ ਵਿੱਚ ਗਿਆਰਾਂ ਅੱਠ ਦੋ ਹਜ਼ਾਰ ਪੱਚੀ ਨੂੰ ਜਿਹੜਾ ਵਾ ਉਹਨੂੰ ਜਬਰੀ ਰਸਤਾ ਰੋਕ ਕੇ, ਉਹਦਾ ਮੋਟਰਸਾਈਕਲ ਰੋਕ ਕੇ ਉਹਦੇ ਸੱਟਾਂ ਮਾਰੀਆਂ ਔਰ ਦੋ ਲੱਖ ਰੁਪਈਆ ਤੇ ਜਿਹੜੀ ਗਲੇ ਦੀ ਚੈਨ ਆ ਉਸ ਟਾਈਮ ਤੇ ਖੋਹੀ ਗਈ ਆ। ਔਰ ਗਿਆਰਾਂ ਅੱਠ ਦੋ ਹਜ਼ਾਰ ਪੱਚੀ ਨੂੰ ਥਾਣਾ ਸਿਵਲ ਲਾਈਨ ਬਟਾਲਾ ਦੇ ਵਿੱਚ ਇਹਨਾਂ ਨੇ ਸ਼ਿਕਾਇਤ ਕੀਤੀ ਆ ਔਰ ਸ਼ਿਕਾਇਤ ਕਰਨ ਦੇ ਬਾਵਜੂਦ ਕੋਈ ਵੀ ਕਾਰਵਾਈ ਨਹੀਂ ਹੋਈ, ਕਿਉਂਕਿ ਵਿਰੋਧੀ ਧਿਰ ਨੇ ਜਾ ਕੇ ਪਹਿਲੇ ਮਿਲ ਲਿਆ। ਉਸ ਤੋਂ ਬਾਅਦ ਚ ਇਹਨਾਂ ਨੇ ਵਕੀਲ ਔਰ ਉੱਚ ਅਫਸਰਾਂ ਦੀ ਮਦਦ ਦੇ ਨਾਲ ਉਹ ਜਿਹੜਾ ਵਾ ਦੋ ਮਹੀਨੇ ਬਾਅਦ ਕਿਤੇ ਪਰਚਾ ਹੋਇਆ ਵਾ, ਅੱਠ ਦਸ ਦੋ ਹਜ਼ਾਰ ਪੱਚੀ ਨੂੰ ਇਹ ਪਰਚਾ ਦਰਜ ਹੋਇਆ। ਔਰ ਇਹਦੇ ਵਿੱਚ ਫਿਰ ਉਹਨਾਂ ਨੇ ਪੁਲਿਸ ਨੇ ਜਿਹੜੀ ਆ ਉਹ ਕੋਈ ਠੋਸ ਕਾਰਵਾਈ ਨਹੀਂ ਕੀਤੀ, ਬਚਾਊ ਪੱਖ ਦੇ ਨਾਲ ਕਾਰਵਾਈ ਕਰਦਿਆਂ ਇਸੇ ਤਰੀਕੇ ਨਾਲ ਫਿਰ ਇਹਨਾਂ ਦਾ ਜਿਹੜਾ ਵਾ ਉਹ ਕਾਰਵਾਈ ਨਾ ਹੋਣ ਦੇ ਕਾਰਨ ਉਹ ਹੌਸਲੇ ਵਿਰੋਧੀਆਂ ਦੇ ਵੱਧ ਜਾਂਦੇ ਆ ਔਰ ਵਿਰੋਧੀਆਂ ਦੇ ਹੌਸਲੇ ਵਧਣ ਕਾਰਨ ਫਿਰ ਉਹ ਦੁਬਾਰਾ ਇਹਨਾਂ ਦੇ ਘਰ ਕੁਝ ਅਣਪਛਾਤੇ ਵਿਅਕਤੀਆਂ ਨੂੰ ਨਾਲ ਲੈ ਕੇ ਉਹ ਇਹਨਾਂ ਦੇ ਘਰ ਉੱਨੀ ਅੱਠ ਦੋ ਹਜ਼ਾਰ ਪੱਚੀ ਨੂੰ ਇਹਨਾਂ ਦੇ ਘਰ ਜਬਰੀ ਦਾਖਲ ਹੋ ਕੇ ਜਾਨਲੇਵਾ ਹਮਲਾ ਕੀਤਾ ਜਾਂਦਾ, ਜਿੱਥੇ ਇਹਨਾਂ ਦੇ ਲੜਕੇ ਦੇ ਗੰਭੀਰ ਸੱਟਾਂ ਲਾਈਆਂ ਜਾਂਦੀਆਂ। ਔਰ ਇਹਨਾਂ ਦਾ ਪਤੀ ਜਿਹੜਾ ਵਾ ਜੋ ਫੌਜ ਚੋਂ ਰਿਟਾਇਰ ਹੋ ਕੇ ਆਏ ਆ ਔਰ ਇਹਨਾਂ ਨੇ ਇੱਕ ਆਪਣੀ ਸੇਫਟੀ ਲਈ ਦਨਾਲੀ ਰਫਲ ਰੱਖੀ ਸੀ ਔਰ ਉਸ ਦਨਾਲੀ ਰਫਲ ਨਾਲ ਜਦੋਂ ਉਹਨਾਂ ਨੂੰ ਡਰਾਵਾ ਦੇਣ ਲੱਗੇ ਕਿ ਡਰਦੇ ਭੱਜਣਗੇ, ਤੇ ਉਹਨਾਂ ਨੇ ਦਨਾਲੀ ਵੀ ਖੋਹ ਲਈ ਉਹਨਾਂ ਕੋਲ। ਦਨਾਲੀ ਖੋਹ ਕੇ ਔਰ ਇਹਨਾਂ ਦੇ ਪਤੀ ਦੇ ਵੀ ਕਾਫੀ ਉਹਨਾਂ ਨੇ ਸੱਟਾਂ ਮਾਰੀਆਂ ਔਰ ਜਿਹੜਾ ਵਿਕਰਮ ਸਿੰਘ ਇਹਨਾਂ ਦਾ ਲੜਕਾ ਵਾ, ਉਹਦੀ ਘਰ ਦੀ ਨੂੰ ਵੀ ਬੜੀ ਬੁਰੀ ਤਰ੍ਹਾਂ ਜਲੀਲ ਕੀਤਾ ਵਾ। ਔਰ ਇਹ ਸਾਰੀ ਘਟਨਾ ਫਿਰ ਜਿਹੜਾ ਥਾਣਾ ਕਾਦੀਆਂ ਦੇ ਐਸਐਚਓ ਗੁਰਮੀਤ ਸਿੰਘ ਆ ਉਹਦੇ ਕੋਲ ਪਹੁੰਚਦੀ ਆ ਔਰ ਥਾਣਾ ਥਾਣਾ ਐਸਐਚਓ ਦੇ ਗੁਰਮੀਤ ਸਿੰਘ ਜਿਹੜੇ ਆ ਕਾਰਵਾਈ ਕਰਨ ਦੀ ਬਜਾਏ ਇਹਨਾਂ ਨੂੰ ਰਾਜੀਨਾਮੇ ਦਾ ਪ੍ਰੈਸ਼ਰ ਪਾ ਰਹੇ ਆ। ਇੱਕ ਬੰਨੇ ਇਹਨਾਂ ਦੇ ਘਰ ਲੁੱਟ-ਪੁੱਟ ਕੀਤੀ ਜਾਂਦੀ ਆ, ਦਨਾਲੀ ਖੋਹ ਕੇ ਲਈ ਜਾਂਦੀ ਆ ਔਰ ਜਿਹੜਾ ਪੁਲਿਸ ਦਾ ਰਵੱਈਆ ਵਾ ਉਹ ਰਾਜ਼ੀਨਾਮਾ ਕਰਾਉਣ ਦੇ ਵਿੱਚ ਲੱਗੇ ਹੋਏ ਆ। ਫਿਰ ਇਹਨਾਂ ਨੇ ਉੱਚ ਅਫਸਰਾਂ ਤੱਕ ਅਪਰੋਚ ਕੀਤੀ ਆ ਤੇ ਫਿਰ ਇਹਨਾਂ ਦਾ ਜਾ ਕੇ ਥਾਣਾ ਕਾਦੀਆਂ ਦੇ ਵਿੱਚ ਮੁਕੱਦਮਾ ਨੰਬਰ ਇੱਕ ਸੌ ਪੱਚੀ ਛੱਬੀ ਅੱਠ ਦੋ ਹਜ਼ਾਰ ਪੱਚੀ ਨੂੰ ਕੀਤਾ ਜਾਂਦਾ ਵਾ।
ਔਰ ਪਰਚਾ ਕਰਨ ਦੇ ਬਾਵਜੂਦ ਫਿਰ ਇਹਨਾਂ ਨੂੰ ਅੱਜ ਜਿਹੜਾ ਡਰਾਇਆ ਧਮਕਾਇਆ ਜਾ ਰਿਹਾ ਵਾ ਕਿ ਤੁਸੀਂ ਸਾਡਾ ਕੁਝ ਨਹੀਂ ਵਿਗਾੜ ਸਕਦੇ, ਅਸੀਂ ਤੁਹਾਡੇ ਪਰਿਵਾਰ ਨੂੰ ਜਾਨੋਂ ਖਤਮ ਕਰ ਦਾਂਗੇ। ਇੱਥੇ ਅਸੀਂ ਦੱਸਣਾ ਚਾਹੁੰਦੇ ਆ ਕਿ ਇਹ ਪਰਿਵਾਰ ਜਿਹੜਾ ਵਾ ਗਰੀਬ ਜਮਾਤੀ ਨਾਲ ਸੰਬੰਧਿਤ ਆ, ਮਜ਼੍ਹਬੀ ਸਿੱਖ ਜਾਤੀ ਨਾਲ ਸੰਬੰਧਿਤ ਆ, ਔਰ ਉਹ ਲੋਕ ਵਿਰੋਧੀ ਧਿਰ ਜਿਹੜੇ ਆ ਸਰਮਾਏਦਾਰ ਪਾਰਟੀ ਨਾਲ ਸੰਬੰਧਿਤ ਨੇ, ਜਨਰਲ ਕੈਟਾਗਰੀ ਨਾਲ ਸੰਬੰਧਿਤ ਹੋ ਸੰਬੰਧਿਤ ਹੋਣ ਦੇ ਨਾਤੇ ਇਹਨਾਂ ਨੂੰ ਦਬਾਇਆ ਜਾ ਰਿਹਾ ਵਾ ਔਰ ਪੁਲਿਸ ਵੀ ਇਹਨਾਂ ਦੀ ਜਿਹੜੀ ਕੋਈ ਕਾਰਵਾਈ ਨਹੀਂ ਕਰ ਰਹੀ।
ਖਾਲਸਾ ਜੀ, ਤੁਹਾਨੂੰ ਲੱਗਦਾ ਨਹੀਂ ਜਦੋਂ ਪਹਿਲੀ ਵਾਰੀ ਹਮਲਾ ਕੀਤਾ, ਜੇ ਪੁਲਿਸ ਚੰਗੀ ਕਾਰਵਾਈ ਕਰਦੀ, ਉਹਨਾਂ ਨੂੰ ਅਰੈਸਟ ਕਰਦੀ ਤਾਂ ਇਹ ਨੌਬਤ ਨਹੀਂ ਆਉਣੀ?
ਦੇਖੋ ਜੀ, ਮੇਰੀ ਸਾਰੀ ਕਹਾਣੀ ਦੱਸਣ ਦਾ ਇਹੋ ਕਾਰਨ ਹੀ ਕਿ ਜਿਹੜਾ ਵੀ ਸੁਣੇ ਉਹਨੂੰ ਪਤਾ ਲੱਗ ਜੇ ਕਿ ਜੇਕਰ ਪਹਿਲੇ ਕਾਰਵਾਈ ਜਦੋਂ ਪਹਿਲਾ ਪਰਚਾ ਦਰਜ ਹੋਇਆ, ਜੇ ਉਦੋਂ ਹੀ ਉਹਨਾਂ ਨੂੰ ਵਿਰੋਧੀਆਂ ਨੂੰ ਨੱਥ ਪਈ ਹੁੰਦੀ ਤੇ ਅੱਜ ਦੁਬਾਰਾ ਜਿਹੜਾ ਵਾ ਇਹ ਹਮਲਾ ਨਹੀਂ ਸੀ ਹੋਣਾ ਇਹਨਾਂ ਤੇ।
ਨਲਾਇਕੀ ਸਮੇਂ ਤੇ ਪੁਲਿਸ
ਬਹੁਤ ਤਗੜੀ ਨਲਾਇਕੀ ਜੀ, ਪੁਲਿਸ ਜਿਹੜੀ ਆ ਵਿਰੋਧੀਆਂ ਨਾਲ ਮਿਲ ਜਾਂਦੀ ਆ। ਇੱਕ ਬੰਨੇ ਮਾਨ ਸਰਕਾਰ ਕਹਿ ਦਿੰਦਾ ਹੈ ਕਿ ਅਸੀਂ ਭ੍ਰਿਸ਼ਟਾਚਾਰ ਰਹਿਣ ਨਹੀਂ ਦੇਣਾ, ਦੂਸਰੇ ਬੰਨੇ ਜਿਹੜੇ ਵੀ ਇਹਨਾਂ ਦੇ ਮੇਨ ਅਧਿਕਾਰੀ ਆ ਪੈਸੇ ਲਏ ਤੋਂ ਬਗੈਰ ਗੱਲ ਨਹੀਂ ਕਰਦੇ।
ਹੁਣ ਬਾਰਡਰ ਰੇਂਜ ਮਿਲੇ ਹੋ, ਕੀ ਪ੍ਰਸ਼ਾਸਨ ਦਾ?
ਅਸੀਂ ਡੀਆਈਜੀ ਬਾਰਡਰ ਰੇਂਜ ਤੋਂ ਮੰਗ ਕੀਤੀ ਆ ਕਿ ਇਸ ਕੇਸ ਦੀ ਆਈਪੀਐਸ ਅਫਸਰ ਤੋਂ ਇਨਕੁਆਇਰੀ ਕਰਾ ਕੇ ਤੇ ਗਰੀਬ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ ਤਾਂ ਕਿ ਸਾਨੂੰ ਸੰਘਰਸ਼ ਲਈ ਮਜਬੂਰ ਨਾ ਕੀਤਾ ਜਾ ਸਕੇ।